ਇੱਕ ਵਾਰ ਫਿਰ ਤੋਂ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤਾਜ਼ਾ ਅਪਡੇਟ ਸਾਹਮਣੇ ਆਈ ਹੈ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਦਰਅਸਲ ਸੋਨੇ ਦੀ ਕੀਮਤ ਜਿਹੜੀ ਹੈ ਉਸ ਦੇ ਵਿੱਚ 40 ਰੁਪਏ ਤੱਕ ਦਾ ਜਿਹੜਾ ਘਾਟਾ ਦੇਖਣ ਨੂੰ ਮਿਲਿਆ। ਹਾਲਾਂਕਿ ਹੁਣ ਸੋਨੇ ਦੀ ਕੀਮਤ ਜਿਹੜੀ ਹੈ ਉਹ 71,670 ਰੁਪਏ ਪ੍ਰਤੀ ਗ੍ਰਾਮ ਤੱਕ ਪਹੁੰਚ ਚੁੱਕੀ ਹੈ। ਉਧਰ ਹੀ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦਾ ਭਾਅ ਜਿਹੜਾ ਆ 80,050 ਰੁਪਏ ਤੱਕ ਕਿਲੋਗ੍ਰਾਮ ਦੇ ਪ੍ਰਤੀ ਤੱਕ ਪਹੁੰਚ ਚੁੱਕਾ ਹੈ। ਤੇ ਹੁਣ ਜੇਕਰ ਸੋਨੇ ਚਾਂਦੀ ਦੀਆਂ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਵੱਧਦੀਆਂ ਹੋਈਆਂ ਪਹਿਲਾਂ ਨਜ਼ਰ ਆ ਰਹੀਆਂ ਸੀਗੀਆਂ ਤੇ ਹੁਣ ਦਿਨ ਪ੍ਰਤੀ ਦਿਨ ਜਿਹੜਾ ਆ ਇਹਨਾਂ ਰਕਮਾਂ ਦੇ ਵਿੱਚ ਜਾਂ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਘਾਟਾ ਦੇਖਣ ਨੂੰ ਮਿਲ ਰਿਹਾ ਹੈ। ਤੇ ਬੀਤੇ ਦਿਨਾਂ ਦੇ ਦੌਰਾਨ ਵੀ ਜਿਹੜੀ ਹੈ ਰਕਮ ਦੇ ਵਿੱਚ ਘਾਟਾ ਦੇਖਣ ਨੂੰ ਮਿਲਿਆ ਸੀਗਾ, ਪਰ ਇਸ ਵਾਰ ਫਿਰ ਤੋਂ ਯਾਨੀ ਕਿ ਅੱਜ 40 ਰੁਪਏ ਤੱਕ ਦੀ ਕਟੌਤੀ ਹੋਈ ਹੈ ਰਕਮ ਦੇ ਵਿੱਚ। ਤੇ ਹੁਣ ਸੋਨੇ ਦੀ 10 ਗ੍ਰਾਮ ਸੋਨੇ ਦੀ ਕੀਮਤ ਜਿਹੜੀ ਹੈ 71,670 ਰੁਪਏ ਤੱਕ ਪਹੁੰਚ ਚੁੱਕੀ ਹੈ। ਉਧਰ ਹੀ ਚਾਂਦੀ ਦੀ ਕੀਮਤ 80,050 ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਦਿੱਲੀ ਵਰਗੇ ਸ਼ਹਿਰ ਦੀ ਤਾਂ ਦਿੱਲੀ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 66,400 ਰੁਪਏ ਪ੍ਰਤੀ 10 ਗ੍ਰਾਮ ਤੇ 24 ਕੈਰਟ ਸੋਨੇ ਦੀ ਕੀਮਤ ਜਿਹੜੀ ਹੈ 72,420 ਦੇ ਕੋਲ ਕੋਲ ਪਹੁੰਚ ਚੁੱਕੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਾਲ ਜਿਹੜੀ ਹੈ ਕੀਮਤ ਜਿਹੜੀ ਹੈ ਸੋਨੇ ਦੀ 63,000 ਤੋਂ ਵੱਧਦੀ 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 ਫਿਰ 72 74 ਤੱਕ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਘਟਣੀ ਇੱਕ ਵਾਰ ਸੋਨੇ ਦੀ ਕੀਮਤ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ 1 ਜਨਵਰੀ ਨੂੰ ਸੋਨੇ ਦੀ ਕੀਮਤ ਜਿਹੜੀ ਹੈ 63,352 ਰੁਪਏ ਸੀ, ਜਦਕਿ ਹੁਣ ਸੋਨੇ ਦੀ ਕੀਮਤ ਜਿਹੜੀ ਹੈ ਜੋ 40 ਰੁਪਏ ਘਟ ਚੁੱਕੀ ਹੈ, 71,670 ਰੁਪਏ ਦੇ ਪ੍ਰਤੀ 10 ਗ੍ਰਾਮ ਤੱਕ ਪਹੁੰਚ ਚੁੱਕੀ ਹੈ। ਇਸ ਦੇ ਨਾਲ ਹੀ ਚਾਂਦੀ ਜਿਹੜੀ ਹੈ 1 ਕਿਲੋ ਚਾਂਦੀ ਦਾ ਦਾਮ 73,395 ਰੁਪਏ ਤੋਂ ਵੱਧ ਕੇ 80,119 ਰੁਪਏ ਤੱਕ ਪਹੁੰਚ ਚੁੱਕਾ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ 2030 ਤੱਕ ਸੋਨੇ ਦੀ ਕੀਮਤ ਜਿਹੜੀ ਹੈ ਉਹ 1.68 ਲੱਖ ਦੇ ਪ੍ਰਤੀ 10 ਗ੍ਰਾਮ ਦੇ ਕੋਲ ਕੋਲ ਪਹੁੰਚ ਜਾਵੇਗੀ। ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੱਸਿਆ ਜਾ ਰਿਹਾ ਹੈ ਕਿ 2030 ਜਦੋਂ ਸਾਲ ਆਵੇਗਾ ਤੇ ਉਸ ਦੌਰਾਨ ਸੋਨੇ ਦੀ ਕੀਮਤ ਜਿਹੜੀ ਹੈ ਲੱਖ ਤੱਕ ਪਹੁੰਚ ਜਾਵੇਗੀ, ਜਿਸ ਸਮੇਂ ਲੋਕਾਂ ਦੇ ਲਈ ਸੋਨਾ ਖਰੀਦਣਾ ਜਿਹੜਾ ਹੈ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਵੇਗਾ। ਪਰ ਫਿਲਹਾਲ ਰਾਹਤ ਦੀ ਖਬਰ ਹੈ, ਜੋ ਬੀਤੇ ਦਿਨਾਂ ਦੇ ਦੌਰਾਨ 72,000 ਤੋਂ ਵੀ ਹੇਠਾਂ ਆ ਚੁੱਕਾ ਸੀਗਾ ਸੋਨਾ ਤੇ ਹੁਣ 71,670 ਦੇ ਪ੍ਰਤੀ 10 ਗ੍ਰਾਮ ਦੇ ਕਰੀਬ ਕਰੀਬ ਪਹੁੰਚ ਚੁੱਕੇ ਆ ਸੋਨੇ ਦੀ ਕੀਮਤ। ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ। ਇੱਕ ਵਾਰ ਫਿਰ ਤੋਂ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤਾਜ਼ਾ ਅਪਡੇਟ ਸਾਹਮਣੇ ਆਈ ਹੈ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਦਰਅਸਲ ਸੋਨੇ ਦੀ ਕੀਮਤ ਜਿਹੜੀ ਹੈ ਉਸ ਦੇ ਵਿੱਚ 40 ਰੁਪਏ ਤੱਕ ਦਾ ਜਿਹੜਾ ਘਾਟਾ ਦੇਖਣ ਨੂੰ ਮਿਲਿਆ। ਹਾਲਾਂਕਿ ਹੁਣ ਸੋਨੇ ਦੀ ਕੀਮਤ ਜਿਹੜੀ ਹੈ ਉਹ 71,670 ਰੁਪਏ ਪ੍ਰਤੀ ਗ੍ਰਾਮ ਤੱਕ ਪਹੁੰਚ ਚੁੱਕੀ ਹੈ। ਉਧਰ ਹੀ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦਾ ਭਾਅ ਜਿਹੜਾ ਆ 80,050 ਰੁਪਏ ਤੱਕ ਕਿਲੋਗ੍ਰਾਮ ਦੇ ਪ੍ਰਤੀ ਤੱਕ ਪਹੁੰਚ ਚੁੱਕਾ ਹੈ। ਤੇ ਹੁਣ ਜੇਕਰ ਸੋਨੇ ਚਾਂਦੀ ਦੀਆਂ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਵੱਧਦੀਆਂ ਹੋਈਆਂ ਪਹਿਲਾਂ ਨਜ਼ਰ ਆ ਰਹੀਆਂ ਸੀਗੀਆਂ ਤੇ ਹੁਣ ਦਿਨ ਪ੍ਰਤੀ ਦਿਨ ਜਿਹੜਾ ਆ ਇਹਨਾਂ ਰਕਮਾਂ ਦੇ ਵਿੱਚ ਜਾਂ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਘਾਟਾ ਦੇਖਣ ਨੂੰ ਮਿਲ ਰਿਹਾ ਹੈ। ਤੇ ਬੀਤੇ ਦਿਨਾਂ ਦੇ ਦੌਰਾਨ ਵੀ ਜਿਹੜੀ ਹੈ ਰਕਮ ਦੇ ਵਿੱਚ ਘਾਟਾ ਦੇਖਣ ਨੂੰ ਮਿਲਿਆ ਸੀਗਾ, ਪਰ ਇਸ ਵਾਰ ਫਿਰ ਤੋਂ ਯਾਨੀ ਕਿ ਅੱਜ 40 ਰੁਪਏ ਤੱਕ ਦੀ ਕਟੌਤੀ ਹੋਈ ਹੈ ਰਕਮ ਦੇ ਵਿੱਚ। ਤੇ ਹੁਣ ਸੋਨੇ ਦੀ 10 ਗ੍ਰਾਮ ਸੋਨੇ ਦੀ ਕੀਮਤ ਜਿਹੜੀ ਹੈ 71,670 ਰੁਪਏ ਤੱਕ ਪਹੁੰਚ ਚੁੱਕੀ ਹੈ। ਉਧਰ ਹੀ ਚਾਂਦੀ ਦੀ ਕੀਮਤ 80,050 ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਦਿੱਲੀ ਵਰਗੇ ਸ਼ਹਿਰ ਦੀ ਤਾਂ ਦਿੱਲੀ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 66,400 ਰੁਪਏ ਪ੍ਰਤੀ 10 ਗ੍ਰਾਮ ਤੇ 24 ਕੈਰਟ ਸੋਨੇ ਦੀ ਕੀਮਤ ਜਿਹੜੀ ਹੈ 72,420 ਦੇ ਕੋਲ ਕੋਲ ਪਹੁੰਚ ਚੁੱਕੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਾਲ ਜਿਹੜੀ ਹੈ ਕੀਮਤ ਜਿਹੜੀ ਹੈ ਸੋਨੇ ਦੀ 63,000 ਤੋਂ ਵੱਧਦੀ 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 ਫਿਰ 72 74 ਤੱਕ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਘਟਣੀ ਇੱਕ ਵਾਰ ਸੋਨੇ ਦੀ ਕੀਮਤ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ 1 ਜਨਵਰੀ ਨੂੰ ਸੋਨੇ ਦੀ ਕੀਮਤ ਜਿਹੜੀ ਹੈ 63,352 ਰੁਪਏ ਸੀ, ਜਦਕਿ ਹੁਣ ਸੋਨੇ ਦੀ ਕੀਮਤ ਜਿਹੜੀ ਹੈ ਜੋ 40 ਰੁਪਏ ਘਟ ਚੁੱਕੀ ਹੈ, 71,670 ਰੁਪਏ ਦੇ ਪ੍ਰਤੀ 10 ਗ੍ਰਾਮ ਤੱਕ ਪਹੁੰਚ ਚੁੱਕੀ ਹੈ। ਇਸ ਦੇ ਨਾਲ ਹੀ ਚਾਂਦੀ ਜਿਹੜੀ ਹੈ 1 ਕਿਲੋ ਚਾਂਦੀ ਦਾ ਦਾਮ 73,395 ਰੁਪਏ ਤੋਂ ਵੱਧ ਕੇ 80,119 ਰੁਪਏ ਤੱਕ ਪਹੁੰਚ ਚੁੱਕਾ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ 2030 ਤੱਕ ਸੋਨੇ ਦੀ ਕੀਮਤ ਜਿਹੜੀ ਹੈ ਉਹ 1.68 ਲੱਖ ਦੇ ਪ੍ਰਤੀ 10 ਗ੍ਰਾਮ ਦੇ ਕੋਲ ਕੋਲ ਪਹੁੰਚ ਜਾਵੇਗੀ। ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੱਸਿਆ ਜਾ ਰਿਹਾ ਹੈ ਕਿ 2030 ਜਦੋਂ ਸਾਲ ਆਵੇਗਾ ਤੇ ਉਸ ਦੌਰਾਨ ਸੋਨੇ ਦੀ ਕੀਮਤ ਜਿਹੜੀ ਹੈ ਲੱਖ ਤੱਕ ਪਹੁੰਚ ਜਾਵੇਗੀ, ਜਿਸ ਸਮੇਂ ਲੋਕਾਂ ਦੇ ਲਈ ਸੋਨਾ ਖਰੀਦਣਾ ਜਿਹੜਾ ਹੈ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਵੇਗਾ। ਪਰ ਫਿਲਹਾਲ ਰਾਹਤ ਦੀ ਖਬਰ ਹੈ, ਜੋ ਬੀਤੇ ਦਿਨਾਂ ਦੇ ਦੌਰਾਨ 72,000 ਤੋਂ ਵੀ ਹੇਠਾਂ ਆ ਚੁੱਕਾ ਸੀਗਾ ਸੋਨਾ ਤੇ ਹੁਣ 71,670 ਦੇ ਪ੍ਰਤੀ 10 ਗ੍ਰਾਮ ਦੇ ਕਰੀਬ ਕਰੀਬ ਪਹੁੰਚ ਚੁੱਕੇ ਆ ਸੋਨੇ ਦੀ ਕੀਮਤ। ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ।